ਰਾਧਾ ਸਵਾਮੀ ਸਤਸੰਗ ਦਿਆਲ ਬਾਗ ਆਗਰਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨੋ ਪ੍ਰੋਫਿਟ ਨੋ ਲਾਸ ਤਹਿਤ ਘਰੇਲੂ ਵਰਤੋਂ ਦੇ ਸਮਾਨ ਦੀ ਪ੍ਰਦਰਸ਼ਨੀ ਲਗਾਈ ਗਈ। ਇਹ ਸਮਾਨ ਸੰਸਥਾ ਦੇ ਸਮੂਹ ਸਤਸੰਗੀਆਂ ਵੱਲੋਂ ਬਣਾਇਆ ਗਿਆ ਹੈ, ਤਾਂ ਜੋ ਹਰ ਆਮ ਵਰਗ ਦੇ ਲੋਕ ਆਪਣੀ ਜ਼ਰੂਰਤ ਦਾ ਸਮਾਨ ਖਰੀਦ ਸਕਣ। ਪੰਜਾਬ ਪ੍ਰਧਾਨ ਪ੍ਰੇਮੀ ਭਾਈ ਗੁਰਚਰਨ ਸਿੰਘ ਵੱਲੋਂ ਰੀਬਨ ਕੱਟ ਕੇ ਪ੍ਰਦਰਸ਼ਨੀ ਦਾ ਉਦਘਾਟਨ ਕੀਤਾ ਗਿਆ। ਰੀਜਨਲ ਸੈਕਟਰੀ ਪ੍ਰੇਮੀ ਭਾਈ ਮਨੋਜ ਚੌਧਰੀ, ਚੇਅਰਮੈਨ ਰਾਜਕੁਮਾਰ ਭੰਡਾਰੀ, ਬ੍ਰਾਂਚ ਸੈਕਟਰੀ ਅਨਿਲ ਬਹਿਲ, ਸੀਨੀਅਰ ਸਤਸੰਗੀ ਅਸ਼ੋਕ ਕੁਮਾਰ ਸ਼ਰਮਾ, ਅਜੇ ਕੁਮਾਰ ਭਾਰਦਵਾਜ, ਜ਼ਿਲ੍ਹਾ ਸੈਕਟਰੀ ਕਰਨ ਸਹਿਦੇਵ, ਵਿਨੇ ਭੰਡਾਰੀ, ਸਾਬਕਾ ਚੇਅਰਮੈਨ ਵਿੱਕੀ ਖੋਸਲਾ ਸਮੇਤ ਸਮੂਹ ਸਤਸੰਗੀ ਅਤੇ ਬ੍ਰਾਂਚ ਦੇ ਅਹੁਦੇਦਾਰ ਮੌਜੂਦ ਸਨ।
ਅੱਜ ਚੌਵੀ ਨਵੰਬਰ ਚੌਵੀ ਨਵੰਬਰ ਤੋਂ ਪੱਚੀ ਨਵੰਬਰ ਰਾਧਾ ਸੁਆਮੀ ਸਤਸੰਗ ਦਿਆਲ ਬਾਗ ਆਗਰਾ ਵੱਲੋਂ ਇੱਕ ਐਗਜੀਬਿਸ਼ਨ ਲਗਾਈ ਗਈ ਹੈ, ਜੋ ਕਿ ਦਿਆਲ ਬਾਗ ਦੇ ਯੂਨਿਟ 'ਚ ਲੋਕ ਜੋ ਸਤਸੰਗੀ ਸੇਵਾ ਕਰਦੇ ਨੇ, ਉਹਦੇ 'ਚ ਨੋ ਪ੍ਰੋਫਿਟ ਨੋ ਲੋਸ 'ਤੇ ਜੋ ਸਮਾਨ ਬਣਦਾ ਹੈ, ਉਹ ਆਮ ਪਬਲਿਕ ਲਈ ਅਸੀਂ ਐਗਜੀਬਿਸ਼ਨ ਲਗਾਈ ਹੈ, ਤਾਂ ਕਿ ਪਬਲਿਕ ਨੂੰ ਸਸਤਾ ਅਤੇ ਵਧੀਆ ਸਮਾਨ ਮਿਲ ਸਕੇ। ਇਹ ਅਸੀਂ ਇੱਕ ਐਗਜੈਂਪਲ ਦਿਆਲ ਬਾਗ ਸਤਸੰਗ ਵੱਲੋਂ ਹੈਗੀ ਹੈ ਕਿ ਅਸੀਂ ਆਮ ਜਨਤਾ ਨੂੰ ਕਿੱਦਾਂ ਸਸਤਾ ਸਮਾਨ ਪ੍ਰੋਵਾਈਡ ਕਰਾ ਸਕਦੇ ਹਾਂ।
ਅੱਜ ਚੌਵੀ ਤੇ ਪੱਚੀ ਨਵੰਬਰ ਨੂੰ ਅਸੀਂ ਦਿਆਲਬਾਗ ਪੁਤਲੀ ਘਰ ਦੇ ਕੰਪਾਊਂਡ ਵਿੱਚ ਆਪਣੀ ਇੱਕ ਸੇਲ, ਜਿਹੜੀ ਕਿ ਦਿਆਲਬਾਗ ਦੇ ਪ੍ਰੋਡਕਟਸ ਦੀ ਹੈ, ਅਸੀਂ ਉਹ ਲਗਾਈ ਹੈ। ਇਹ sale no profit no loss 'ਤੇ ਹੈ। ਪਿਛਲੇ ਪੱਚੀ ਸਾਲ ਤੋਂ ਅਸੀਂ ਇਹ ਸੇਵਾ ਦਿਆਲਬਾਗ ਵੱਲੋਂ ਕਰ ਰਹੇ ਹਾਂ ਔਰ ਇਹ ਮੀਡੀਅਮ ਕਲਾਸ ਵਾਸਤੇ ਲਗਾਈ ਗਈ ਹੈ। ਅਸੀਂ ਸਾਰੀ ਅੰਮ੍ਰਿਤਸਰ ਦੀ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਉਹ ਆ ਕੇ ਆਪਣੇ ਪ੍ਰੋਡਕਟਸ ਦੇਖਣ ਤੇ ਜੋ ਵੀ ਉਹਨਾਂ ਨੂੰ ਚਾਹੀਦਾ ਉਹ ਲੈਣ। ਅਸੀਂ ਹਰ ਜ਼ਰੂਰਤਮੰਦ ਦੀ ਧਿਆਨ ਰੱਖ ਰਹੇ ਹਾਂ। ਇਨ ਫਿਊਚਰ ਵੀ ਅਸੀਂ ਨੋ ਪ੍ਰੋਫਿਟ ਨੋ ਲੋਸ ਤੇ ਹੋਰ ਵੀ ਇਹਨੂੰ ਵਧਾਵਾਂਗੇ।
ਇਹ ਰਾਧਾ ਸਵਾਮੀ ਸਤਸੰਗ ਵੱਲੋਂ ਜਿਹੜੀ ਐਗਜੀਬਿਸ਼ਨ ਲਗਾਈ ਗਈ ਹੈ, ਸਾਨੂੰ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਮਿਲਿਆ ਹੈ ਤੇ ਬਹੁਤ ਹੁਲਾਰਾ ਮਿਲ ਰਿਹਾ ਹੈ ਤੇ ਲੋਕੀ ਬਹੁਤ ਜੋਸ਼ ਸ਼ੋਸ਼ ਨਾਲ ਇੱਥੇ ਆ ਰਹੇ ਹੈ ਤੇ ਕੱਲ੍ਹ ਵੀ ਹੈ। ਇਸੇ ਤਰ੍ਹਾਂ ਹੀ ਉਮੀਦ ਹੈ ਕਿ ਲੋਕੀ ਜੋਸ਼ ਸ਼ੋਸ਼ ਨਾਲ ਆਉਣਗੇ ਤੇ ਇਹਦਾ ਫਾਇਦਾ ਉਠਾਉਣਗੇ ਐਗਜੀਬਿਸ਼ਨ ਦਾ।
ਰਾਧਾ ਸਵਾਮੀ ਸਤਸੰਗ ਦਿਆਲਬਾਗ ਆਗਰਾ ਵੱਲੋਂ ਜਿਹੜੇ ਸਤਸੰਗੀ ਨੇ, ਉਹਨਾਂ ਵੱਲੋਂ ਪ੍ਰੋਡਕਟ ਤਿਆਰ ਕੀਤੇ ਜਾਂਦੇ ਨੇ ਤੇ ਉਹਨਾਂ ਨੂੰ ਐਗਜ਼ੀਬਿਸ਼ਨ ਰਾਹੀਂ ਜਿਹੜਾ ਹੈ ਉਹ ਲੋਕਾਂ ਵਿੱਚ ਵੇਚਿਆ ਜਾਂਦਾ ਹੈ। ਸੋ ਇਹਨਾਂ ਦਾ ਇੱਕ ਹੀ ਮਕਸਦ ਹੈ ਕਿ ਨੋ ਪ੍ਰੋਫਿਟ ਨੋ ਲੋਸ ਦੇ ਤਹਿਤ ਲੋਕਾਂ ਤੱਕ ਹਰ ਜ਼ਰੂਰਤ ਦਾ ਸਮਾਨ ਜਿਹੜਾ ਹੈ ਉਹ ਪਹੁੰਚਾਇਆ ਜਾਵੇ। ਸੋ ਅੱਜ ਕੱਲ੍ਹ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਨੇ, ਉਹ ਵੱਡੇ ਵੱਡੇ ਤੇ ਮਹਿੰਗੇ ਮਹਿੰਗੇ ਪ੍ਰੋਡਕਟ ਜਿਹੜੇ ਵੇਚਦੀਆਂ ਨੇ ਤੇ ਆਮ ਲੋਕਾਂ ਦੀ ਪਹੁੰਚ ਤੋਂ ਵੀ ਬਾਹਰ ਹੁੰਦੇ ਨੇ। ਸੋ ਵਧੀਆ ਉਪਰਾਲਾ ਹੈ ਇਹਨਾਂ ਸਤਸੰਗੀਆਂ ਦਾ, ਜੋ ਉਹ ਆਮ ਲੋਕਾਂ ਲਈ ਇਹ ਉਪਰਾਲਾ ਕਰ ਰਹੇ ਨੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।